ਤਾਂ ਹੈਲੋ ਦੋਸਤੋ, ਸਾਰੇ ਕਿਵੇਂ ਹੋ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Roban TV ਤੇ। ਤੇ ਅੱਜ ਆਪਾਂ ਇੱਕ ਬੜੇ ਖਾਸ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਵੀ ਮੋਬਾਈਲ ਤੋਂ thumbnail ਕਿਵੇਂ ਬਣਾਇਆ ਜਾਵੇ। ਅੱਜ ਆਪਾਂ ਤੁਹਾਨੂੰ ਇਸ ਵੀਡੀਓ 'ਚ ਸਭ ਤੋਂ ਸੌਖਾ ਤਰੀਕਾ ਦੱਸਾਂਗੇ ਮੋਬਾਈਲ ਤੋਂ thumbnail ਕਿਵੇਂ ਬਣਾਇਆ ਜਾਵੇ। ਤੇ ਉਸ ਤੋਂ ਪਹਿਲਾਂ ਵੇਖ ਕੇ ਮੇਰੀ ਬੇਨਤੀ ਆ ਵੀ Roban TV ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓਸ ਵੇਖੋ, ਤੇ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ, ਤੇ ਸਾਰੇ ਸਬਸਕ੍ਰਾਈਬ ਕਰੋ ਚੈਨਲ ਨੂੰ। ਚਲੋ ਅੱਜ ਇਸ ਬਾਰੇ ਗੱਲ ਕਰਦੇ ਹਾਂ, ਮੋਬਾਈਲ ਤੋਂ thumbnail ਕਿਵੇਂ ਬਣਾਇਆ ਜਾਵੇ। ਉਸ ਲਈ ਆਪਾਂ ਨੂੰ ਇੱਕ ਐਪ ਡਾਊਨਲੋਡ ਕਰਨਾ ਪੈਂਦਾ ਪਲੇ ਸਟੋਰ ਤੋਂ, ਪਿਕਸਲ ਲੈਬ। ਤੇ ਹੁਣ ਆਪਾਂ ਇੱਥੋਂ ਜਦੋਂ ਇਸ ਐਪ ਨੂੰ ਓਪਨ ਕੀਤਾ ਤੇ ਆਪਾਂ ਨੂੰ ਬਲੈਂਕ ਡਿਫਾਲਟ ਮਿਲ ਜਾਣਾ ਹੈ, ਉਹਦੇ ਤੇ ਲਿਖਿਆ ਨਿਊ ਟੈਕਸਟ। ਤੇ ਹੁਣ ਆਪਾਂ ਇਹਨੂੰ ਅਜੇ ਆਪਣੇ ਇਹਨੂੰ ਲੋੜ ਨਹੀਂ ਕਿ ਆਪਾਂ ਨੂੰ ਸਾਈਡ 'ਤੇ ਕਰ ਦੇਣਾ ਹੈ। ਤੇ ਆਪਾਂ ਹੁਣ ਇਹਦੇ 'ਤੇ ਆਪਣੀ ਇੱਕ ਆਪਾਂ ਨੂੰ ਚਾਹੀਦਾ ਹੈ ਵੀ ਇਮੇਜ ਦਾ ਵੀ ਸਾਈਜ਼ ਕੀ ਹੋਵੇ, ਉਹ ਆਪਾਂ ਖੋਲ੍ਹ ਲੈਣਾ। ਤੇ ਅੰਦਰੋਂ ਆਪਾਂ ਕਸਟਮ ਨੂੰ ਨੱਪਣਾ, ਤੇ ਉਸ ਨੂੰ ਖੋਲ੍ਹਣ ਤੋਂ ਬਾਅਦ ਅੰਦਰ ਆਪਾਂ ਨੂੰ ਦਿਖ ਜਾਣਾ YouTube thumbnail, ਤੇ ਉਹਨੂੰ ਆਪਾਂ ਨੱਪ ਦੇਣਾ ਤੇ ਆਟੋਮੈਟਿਕਲੀ YouTube ਦਾ thumbnail ਜਿਹੜਾ ਉਹ ਸਾਈਜ਼ ਹੋ ਜਾਣਾ ਆਪੇ। ਤੇ ਹੁਣ ਆਪਾਂ ਇੱਥੋਂ ਆਪਾਂ ਪਲੱਸ 'ਤੇ ਇੱਕ 'ਤੇ ਕਲਿੱਕ ਕਰਨਾ ਤੇ ਫਰੋਮ ਗੈਲਰੀ ਕਰਨਾ ਹੈ। ਤੇ ਆਪਾਂ ਕਿ ਆਪਾਂ ਬੈਕਗਰਾਉਂਡ ਕਿਹੜਾ ਰੱਖਾਂਗੇ, ਤੇ ਬੈਕਗਰਾਉਂਡ ਆਪਾਂ ਮੈਂ ਇੱਕ ਸਿਲੈਕਟ ਕੀਤਾ ਹੋਇਆ ਹੈ ਆ ਜਿਹੜਾ, ਤੇ ਆਪਾਂ ਇੱਥੋਂ ਕਰ ਲੈਣਾ ਹੈਗਾ ਇਹ। ਆਪਾਂ ਇਹਦਾ ਇੱਕ ਸਾਈਜ਼ ਚੂਜ਼ ਕਰ ਲੈਣਾ, ਜਿਸ ਤਰ੍ਹਾਂ ਮੈਂ ਸਾਈਜ਼ ਚੂਜ਼ ਕਰ ਲਿਆ ਸੀ। ਸਾਈਜ਼ ਚੂਜ਼ ਕਰਕੇ ਇਹਨੂੰ ਸਾਰੇ ਨੂੰ ਇਹਦੇ ਉੱਤੇ ਕਰ ਦੇਣਾ ਹੈਗਾ, ਸਾਰੀ ਸਕਰੀਨ 'ਤੇ ਇਹਨੂੰ ਕਰ ਦੇਣਾ ਹੈ। ਜਿਸ ਤਰ੍ਹਾਂ ਹੋ ਗਿਆ। ਹੁਣ ਇਹ ਤੋਂ ਬਾਅਦ ਆਪਾਂ ਫਰੋਮ ਗੈਲਰੀ ਤੋਂ ਜਾ ਕੇ ਇੱਕ ਆਪਾਂ ਫੋਟੋ ਲੈ ਲੈਣੀ ਆ। ਇੱਕ ਐਪ ਹੁੰਦਾ ਹੈ ਗੂਗਲ ਤੋਂ, ਆਪਾਂ ਜਾ ਕੇ ਉਹਨੂੰ ਸਰਚ ਕਰਨਾ ਹੈ। ਉਹ ਐਪ ਦਾ ਉਹ ਆਪਾਂ ਇੱਥੇ ਗੂਗਲ ਤੋਂ ਸਰਚ ਕਰਨਾ ਹੈ, ਇੱਥੇ ਹੈਗਾ ਸੀ ਰਿਮੂਵ ਫੋਟੋ ਬੈਕਗਰਾਉਂਡ। ਇਹਨੂੰ ਆਪਾਂ ਨੱਪ ਕੇ ਇੱਥੇ ਅੰਦਰ ਆਉਣਾ ਹੈ, ਰਿਮੂਵ ਬੈਕਗਰਾਉਂਡ ਪਿਕਸਲ ਕੱਟ, ਪਿਕਸਲ ਕੱਟ ਦਾ ਆਉਣਾ, ਇਹਦੇ ਆਪਾਂ ਕਲਿੱਕ ਕਰਨਾ ਹੈ ਤੇ ਫਿਰ ਇਹ ਓਪਨ ਹੋਊਗਾ। ਜਾਂ ਫਿਰ ਆਪਾਂ ਇੱਥੋਂ ਅਪਲੋਡ ਇਮੇਜ 'ਤੇ ਕਲਿੱਕ ਕਰਨਾ ਹੈ ਆਪਾਂ, ਤੇ ਇੱਥੋਂ ਆਪਾਂ ਨੂੰ ਫੋਟੋਸ ਮਿਲ ਜਾਣੀਆਂ। ਤੇ ਜਿਵੇਂ ਆਪਾਂ ਹੁਣ ਮੈਂ ਆਹ ਫੋਟੋ ਸਿਲੈਕਟ ਕਰ ਲਈ ਹੈ, ਤੇ ਹੁਣ ਆਪਾਂ ਅਪਲੋਡ ਇਮੇਜ ਆਪਣੇ ਆਪ ਹੋ ਜਾਣੀ ਹੈ। ਤੇ ਹੁਣ ਇਹ ਥੋੜ੍ਹੇ ਚਿਰ ਦੀ ਪ੍ਰੋਸੈਸਿੰਗ ਲਊਗਾ ਤੇ ਆਪਣੇ ਆਪ ਹੀ ਇਹਦਾ ਪਿੱਛੋਂ ਬੈਕਗਰਾਉਂਡ ਜਿਹੜਾ ਰਿਮੂਵ ਹੋ ਜਾਣਾ ਹੈ। ਤਾਂ ਬਸ ਥੋੜ੍ਹੀ ਜਿਹੀ ਪ੍ਰੋਸੈਸਿੰਗ ਲਊਗਾ ਥੋੜ੍ਹੇ ਚਿਰ ਲਈ। ਆਹ ਵੀ ਦੇਖੋ, ਇਸ ਤਰ੍ਹਾਂ ਹੋ ਗਿਆ। ਬੈਕਗਰਾਉਂਡ 'ਤੇ ਨੱਪ ਤੇ ਵਾਈਟ ਕਰਨਾ, ਜਿਸ ਤਰ੍ਹਾਂ ਤੁਸੀਂ ਕਰਨਾ ਚਾਹੁੰਦੇ ਉਸ ਤਰ੍ਹਾਂ ਕਰ ਲੈਣਾ। ਇੱਥੋਂ ਡਾਊਨਲੋਡ ਕਰ ਲੈਣਾ ਤੇ ਆ ਡਾਊਨਲੋਡ ਹੋ ਗਿਆ। ਹੁਣ ਆਪਾਂ ਫੇਰ ਦੁਬਾਰਾ ਉੱਥੇ ਹੀ ਜਾਣਾ ਹੈ ਆਪਣੇ ਪਿਕਸਲ ਲੈਬ 'ਤੇ।
ਤੇ ਜਾ ਕੇ ਹੁਣ ਆਪਾਂ ਫੋਟੋ ਸਿਲੈਕਟ ਕਰ ਲੈਣੀ ਆ। ਸਿਲੈਕਟ ਹੋ ਗਈ ਫੋਟੋ। ਜਿੰਨਾ ਤੁਸੀਂ ਸਾਈਜ਼ ਰੱਖਣਾ ਉਹਦਾ ਰੱਖ ਸਕਦੇ ਜੇ। ਆਪਾਂ ਸਾਈਜ਼ ਰੱਖ ਲਿਆ। ਆਪਾਂ ਇੱਥੇ ਲਾ ਦੇਣੀ ਫੋਟੋ। ਆ ਫੋਟੋ ਇੱਥੇ ਲੱਗ ਗਈ। ਤੇ ਹੁਣ ਆਪਾਂ ਇਹਦੇ ਤੇ ਟੈਕਸਟ ਲਾਉਣਾ ਵੀ ਆਪਾਂ ਜਿਹੜੇ ਵੀ ਟੌਪਿਕ ਤੇ ਵੀਡੀਓ ਬਣਾਉਣ ਲੱਗੇ ਆ, ਉਹਦਾ ਆਪਾਂ ਟੈਕਸਟ ਬਣਾ ਲੈਣਾ ਇੱਥੇ। ਹੁਣ ਆਪਾਂ ਐਡਿਟ ਕਰਦੇ ਹਾਂ। ਹੁਣ ਇੱਥੇ ਨਿਊ ਟੈਕਸਟ ਦੀ ਆਪਸ਼ਨ ਆ ਜਾਣੀ। ਹੁਣ ਆਪਾਂ ਇਹਦੇ ਤੇ ਜਿਵੇਂ ਲਿਖ ਸਕਦੇ ਹਾਂ ਵੀ ਮੋਬਾਈਲ ਤੋਂ thumbnail ਬਣਾਉਣ ਦਾ ਸਭ ਤੋਂ ਸੌਖਾ ਤਰੀਕਾ, ਮੋਬਾਈਲ ਤੋਂ thumbnail ਬਣਾਉਣ ਦਾ ਸਭ ਤੋਂ ਸੌਖਾ ਤਰੀਕਾ। ਤਾਂ ਇਸ ਤਰ੍ਹਾਂ ਆਪਾਂ ਬਣ ਗਿਆ। ਇੱਥੇ ਆਪਾਂ ਚਲੋ ਇੰਗਲਿਸ਼ 'ਚ ਲਿਖ ਲੈਂਦੇ ਹਾਂ। Thumbnail ਹੋ ਗਿਆ। ਚਲੋ ਇਸ ਤਰ੍ਹਾਂ ਹੋ ਗਿਆ, ਓਕੇ ਕਰ ਦੇਣਾ। ਫਿਰ ਆਪਾਂ ਇਹ ਜਿਹੜਾ ਇਹਨੂੰ ਆਪਾਂ ਫਿਰ ਐਡਿਟ ਹੋ ਗਿਆ, ਓਕੇ ਹੋ ਗਿਆ। ਤੇ ਫਿਰ ਇਹਨੂੰ ਹੁਣ ਆਪਾਂ ਕਲਰ ਦੇਣਾ। ਕਲਰ ਆਵੇ ਥੱਲੇ ਕਲਰ ਦੀ ਆਪਸ਼ਨ ਆ ਜਾਣੀ, ਜਿਹੜਾ ਵੀ ਕਲਰ ਦੇਣਾ ਚਾਹੁੰਦੇ, ਰੈੱਡ ਦੇ ਲਓ ਭਾਵੇਂ। ਹਾਂਜੀ, ਤੇ ਆ ਇੱਥੋਂ ਐ ਹੋ ਜਾਂਦਾ, ਆ ਹੋ ਗਿਆ। ਤੇ ਹੁਣ ਆਪਾਂ ਅੱਗੇ ਇਹਦੀ ਆ ਸਾਈਜ਼ ਵੇਖਣਾ ਹੈ, ਕਿੱਡਾ ਕਰਨਾ ਸਾਈਜ਼। TT ਤੋਂ ਹੋ ਜਾਣਾ। ਆ ਵੇਖੋ, ਜਿੱਡਾ ਮਰਜ਼ੀ ਕਰ ਲਓ। ਇੱਦਾਂ ਹੋ ਗਿਆ। ਫਿਰ ਟਿਕ ਕਰ ਦੇਣੀ ਹੈ। ਹੁਣ ਆਪਾਂ ਵੀ ਨਾ ਥੋੜ੍ਹਾ ਜਿਹਾ ਲੱਗਣ ਦਿਆ ਹੋਰ ਜਿਹੇ ਹਿਸਾਬ ਦਾ, ਤੇ ਆਪਾਂ ਆਹ ਜੇ ਆਪਾਂ ਇਹ ਲਿਖਾਈ ਜਿਹੜੀ ਹੈ ਨਾ, ਫੋਂਟ ਬਦਲਣਾ ਹੋਵੇ ਤੇ ਆਹ ਥੱਲੇ ਫੋਂਟ ਦੀ ਆਪਸ਼ਨ ਵੀ ਆਉਂਦੀ ਹੈ ਵੀ ਅੱਖਰ ਜੇ ਵੱਧ ਘੱਟ ਕਰਨੇ ਹੋਣ। ਤੇ ਹੁਣ ਮੇਰਾ ਆਪਾਂ ਅਬਰਨਾਥ ਬੋਲਡ 'ਤੇ ਕਰ ਦੇਣਾ ਕਲਿੱਕ ਤੇ ਓਕੇ ਕਰ ਦੇਣਾ। ਆ ਵੇਖੋ ਕਿੱਡਾ ਵਧੀਆ ਹੋ ਗਿਆ ਹੁਣ। ਤੇ ਆਹ ਆਪਣਾ ਜਿਹੜਾ ਇਹ thumbnail ਬਣ ਕੇ ਰੈਡੀ ਹੋ ਗਿਆ ਹੈ। ਤੇ ਇਹ ਇਸ ਤਰ੍ਹਾਂ ਤੁਸੀਂ ਆਪਦਾ thumbnail ਬਣਾ ਸਕਦੇ ਜੇ। ਤੇ ਉੱਤੋਂ ਤੁਸੀਂ ਆ ਇਹਦੇ 'ਤੇ ਨੱਪ ਕੇ, ਨਹੀਂ ਨਹੀਂ, ਸੌਰੀ ਸੌਰੀ, ਆਪਾਂ ਆਹ ਜਿਹੜੀ ਚੀਜ਼ 'ਤੇ ਨੱਪ ਕੇ ਤੇ ਆਪਾਂ ਇਹਨੂੰ ਸੇਵ ਟੂ ਗੈਲਰੀ ਕਰ ਲੈਣਾ। ਜਿਹੜਾ ਆਪਾਂ ਹੁਣ thumbnail ਬਣਾਇਆ ਸੀ ਇਹ। ਤਾਂ ਹਾਂ, ਉਹ ਜਿਹੜਾ ਆਪਣਾ ਆਪਾਂ ਬਣਾਇਆ ਸੀ ਉਹ thumbnail, ਉਹ ਆਪਾਂ ਗੈਲਰੀ 'ਚ ਜਾ ਕੇ ਦੇਖਾਂਗੇ। ਜਾ ਕੇ ਉੱਤੇ ਹੀ ਉਹ ਆ ਜਾਏਗਾ। ਆ ਵੇਖੋ ਕਿੱਡਾ ਵਧੀਆ thumbnail ਬਣ ਗਿਆ। ਤਾਂ ਸਾਰੀ ਵੀਡੀਓ ਦੇਖਣ ਲਈ ਧੰਨਵਾਦ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨਹੀਂ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਇਹ ਤਰੀਕਾ ਹੈ thumbnail ਬਣਾਉਣ ਦਾ। ਧੰਨਵਾਦ ਜੀ।